ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ ਮਾਤਾ ਸ਼੍ਰੀ ਨੂੰ ਜੋ ਇੱਕ ਨਮੀ ਖੁਸ਼ੀ ਮਿਲੀ ਹੈ ਔਰ ਜਿਉਣ ਦਾ ਬਹਾਨਾ ਮਿਲਿਆ ਹੈ ਔਰ ਜਿੰਨੇ ਉਹਨਾਂ ਦੇ ਫੈਨਸ ਸੀਗੇ ਸਿੱਧੂ ਮੂਸੇਵਾਲੇ ਦੇ ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ ਉਮੀਦ ਬਣੀ ਹੈ ਇਹ ਪ੍ਰਮਾਤਮਾ ਬਣਾਈ ਰੱਖੇ ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ ਬੁਰੀਆਂ ਬਿਮਾਰੀਆਂ ਇਨਾ ਚਿਰ ਜੋ ਤੋਂ ਬਚਾ ਕੇ ਰੱਖੇ ਇਲ ਬਲਾਵਾ ਤੋਂ ਬਚਾ ਕੇ ਰੱਖੇ ਔਰ ਮਾਪੇ ਨੂੰ ਵੀ ਬਚਾ ਕੇ ਰੱਖੇ ਕਿਉਂਕਿ ਉਹਨਾਂ ਨੇ ਪਾਲਣਾ ਸੋ ਪੁੱਤ ਜਿਹੜੇ ਆ ਪਾਲਣੇ ਜਿਹੜੇ ਆ ਨਾ ਉਹ ਚਾਨ ਨਾਲ ਹੀ ਪਾਲੇ ਜਾਂਦੇ ਆ ਮਾਨ ਸਰ ਨਹੀਂ ਆ ਬੱਚੇ ਮੈਂ ਉਹਨਾਂ ਨੂੰ ਮਾਤਾ ਸ਼੍ਰੀ ਕਹਿੰਦਾ ਉਹਨੇ ਜੀ ਜੀ ਉਹ 58 ایਅਰਸ ਦੇ ਆ ਔਰ ਆਈਫ ਦੀ ਜਿਹੜੀ ਲਿਮਟ ਆ 50 ਸਾਲ ਦੀ ਆ ਔਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਇਸ ਮਾਤਾ ਦਾ ਇਸ ਉਮਰ ਦੇ ਵਿੱਚ ਜਨਮ ਦੇਣਾ ਇਹਦੇ ਤੋਂ ਤੁਸੀਂ ਕੀ ਕਹੋਗੇ ਮੇਰੇ ਖਿਆਲ ਹੈ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬਿਆਨਤਾ ਦਾ ਅੰਦਾਜ਼ਾ ਲਾ ਸਕਦੇ ਹੋ ਜੀ ਕਿ ਬੰਦੇ ਦੀ ਤਾਂ ਲਿਮਟ ਇੰਨੀ ਹੈ ਕਿ ਮਤਲਬ ਇੰਨੇ ਤੋਂ ਬਾਅਦ ਨਹੀਂ ਹੋ ਸਕਦਾ ਮਗਰ ਕੁਦਰਤ ਦੀ ਤਾਂ ਹੈ ਨਾ ਜੀ ਮਾਝਾ ਕਦੋਂ ਪਤਾ ਲੱਗੇ ਉਹ ਬਹੁਤ ਸੁੱਕੀਆਂ ਜੜ੍ਹਾਂ ਨੂੰ ਹਰੀਆਂ ਕਰ ਦਿੰਦਾ ਜੀ ਜੀ ਤੁਸੀਂ ਤੁਸੀਂ ਮਿਲੇ ਬੱਚੇ ਨੂੰ ਦੇਖਿਆ ਮਾਤਾ ਜੀ ਨੂੰ ਮਿਲਿਆ ਮੈਂ ਮਾਤਾ ਜੀ ਨੂੰ ਦੇਖ ਕੇ ਆਇਆ ਮਿਲ ਕੇ ਆਇਆ ਜੱਫੀ ਪਾ ਕੇ ਆ ਬਹੁਤ ਪਿਆਰ ਸਤਿਕਾਰ ਦੇ